ਓ ਵੀਰੋ, ਓ ਮਾਝੇ ਵਾਲਾ ਭਾਊ ਅੱਜ ਆ ਗਿਆ ਸਹੁੰ ਚੁੱਕਣ। ਉਹੀ ਆਪਣਾ ਸ਼ੇਰ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਅੱਜ ਜਹਾਜ਼ 'ਚ ਬਹਿ ਕੇ ਦਿੱਲੀ ਆ ਗਿਆ ਸਹੁੰ ਚੁੱਕਣ। ਬੜੇ ਉਹਦੇ ਵਿਰੋਧੀਆਂ ਦੇ ਪੂਛਾਂ ਨੂੰ ਅੱਗ ਲੱਗੀ ਹੋਈ ਸੀ। ਨੇਕੀ ਨਿਊਜ਼ੀਲੈਂਡ ਵਾਲਾ, ਨੈਂਸੀ ਗਰੇਵਾਲ, ਬਾਪੂ ਬੂਟਾ ਸਿੰਘ ਵਰਗੇ ਪਤਾ ਨਹੀਂ ਕਿੰਨਿਆਂ ਨੇ ਫੇਸਬੁੱਕ ਤੇ ਕਰ ਕਰ ਪ੍ਰਚਾਰ, ਆਹ ਏਦਾਂ, ਉਹ ਏਦਾਂ। ਤੇ ਵੀਰੋ, ਗਰਵ ਨਾਲ ਕਹਿੰਦੇ ਆ ਵੀ ਸਭ ਤੋਂ ਜ਼ਿਆਦੀਆਂ ਵੀਡੀਓ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਮੈਂ ਪਾਈਆਂ, ਹੋਰ ਨਹੀਂ ਕਿਸੇ ਨੇ ਪਾਈਆਂ। ਆਪਣੀਆਂ ਵੀਡੀਓ ਵੀ ਚੱਲੀਆਂ, ਆਪਾਂ ਨੂੰ ਵੀ ਫਾਇਦਾ ਹੋਇਆ, ਇਹ ਗੱਲ ਨਹੀਂ ਹੈਗੀ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਫਾਇਦਾ ਨਹੀਂ ਹੋਇਆ, ਆਪਾਂ ਨੂੰ ਵੀ ਫਾਇਦਾ ਹੋਇਆ ਆ, ਪਰ ਸਭ ਤੋਂ ਜ਼ਿਆਦੀਆਂ ਵੀਡੀਓ ਮੈਂ ਪਾਈਆਂ ਆ। ਕੱਲ੍ਹ ਨੂੰ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਆਪਾਂ ਨੂੰ ਪੁੱਛੇ ਨਾ ਵੀ ਤੂੰ ਕੌਣ ਆ, ਨਹੀਂ, ਪਰ ਏਦਾਂ ਨਹੀਂ ਹੋਊਗਾ, ਉਹਨੇ ਵੀ ਦੇਖ ਹੀ ਲੈਣਾ ਬੰਦਾ ਆਪਣੇ ਹੱਕ 'ਚ ਆ। ਤੇ ਅੱਜ ਸ਼ੇਰ ਆ ਗਿਆ ਆ, ਦੇਖੀਂ ਹੁਣ ਪੰਜਾਬ 'ਚ ਕਿਵੇਂ ਨਸ਼ੇ ਵਾਲੇ ਭੱਜਦੇ ਆ, ਕਿਵੇਂ ਸਕੂਲ ਖੋਲ੍ਹੇ ਜਾਂਦੇ, ਕਿਵੇਂ ਪਿੰਡੋ ਪਿੰਡ ਜਿੰਮ ਬਣਦੇ, ਕਿਵੇਂ ਖੇਤੀ ਦਾ ਨਵੀਨੀਕਰਨ ਆਉਂਦਾ। ਦੇਖਿਓ ਕਿਵੇਂ ਪਿੰਡ ਪਿੰਡ ਸਕੂਲ ਹੋਣਗੇ, ਪਿੰਡ ਪਿੰਡ ਜਿੰਮ ਹੋਣਗੇ, ਪਿੰਡ ਪਿੰਡ ਸੱਥਾਂ ਹੋਣਗੀਆਂ, ਪੰਚਾਇਤੀ ਰਾਜ ਕਾਇਮ ਹੋ ਜੂਗਾ, ਲੋਕਾਂ ਨੂੰ ਅਕਲ ਆ ਜੂਗੀ, ਲੋਕ ਖੁਦ ਆਪਣੇ ਵਾਸਤੇ ਆਪਣੇ ਪਿੰਡਾਂ ਦਾ ਵਿਕਾਸ ਕਰਨਗੇ। ਆਹ ਜਿਹੜੇ 20-20 ਲੱਖ ਰੁਪਈਆ ਵਿਆਹਾਂ ਤੇ ਲਾਉਂਦੇ ਹੋ, 2-2 ਲੱਖ ਲਾ ਦਿਆ ਕਰੋ, ਬਾਕੀ ਜਿਹੜਾ ਆਪਣੇ ਪਿੰਡ ਦੇ ਤੇ ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਲਾਓ, ਤਾਂ ਕਿ ਤੁਹਾਡੇ ਬੱਚੇ ਕੈਨੇਡਾ ਜਾ ਕੇ, ਇੰਗਲੈਂਡ ਜਾ ਕੇ, ਆਸਟ੍ਰੇਲੀਆ ਜਾ ਕੇ ਦਿਹਾੜੀਆਂ ਨਾ ਕਰਨ, ਵੱਡੇ ਵੱਡੇ ਅਫਸਰ ਲੱਗਣ। ਇੰਨਾ ਸੋਚੋ ਪੰਜਾਬ ਦੇ ਲੋਕੋ। ਤੇ ਆਪਣਾ ਸ਼ੇਰ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕ ਕੇ ਪਹਿਲਾਂ ਹੀ ਵਿਰੋਧੀਆਂ ਨੂੰ ਡਰ ਲੱਗਣ ਲੱਗ ਪਿਆ ਆ ਸ਼ੇਰ ਤੋਂ। ਕਹਿੰਦੇ ਸ਼ੇਰ ਦੀ ਆਵਾਜ਼, ਗਰਜਣਾ ਹੀ ਬੜੀ ਖਤਰਨਾਕ ਹੁੰਦੀ ਆ। ਸ਼ੇਰ ਗਰਜ ਪਿਆ ਆ, ਸ਼ੇਰ ਨੇ ਅੱਜ ਸਹੁੰ ਚੁੱਕ ਲੈਣੀ ਆ। ਤੇ ਫੇਰ ਦੇਖੀਂ ਕਿੱਦਾਂ ਸਾਡੇ ਇਲਾਕੇ ਦਾ, ਅਸੀਂ ਤਾਂ ਉਸੇ ਇਲਾਕੇ 'ਚ ਪੈਂਦੇ ਖਡੂਰ ਸਾਹਿਬ 'ਚ ਹੀ, ਸਾਡੇ ਇਲਾਕੇ ਦਾ ਵਿਕਾਸ ਤੇ ਚੱਜ ਨਾਲ ਹੋਊਗਾ। ਤੇ ਵੀਰੋ, ਬੜੀ ਖੁਸ਼ੀ ਦੀ ਗੱਲ ਆ ਕਿ ਆਪਣਾ ਸਿੰਘ ਸਾਹਿਬ ਸ਼ੇਰ ਆ ਗਿਆ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ। ਤੇ ਵੇਖੀਂ ਹੁਣ ਕਿਵੇਂ ਤੋਤੇ ਉੱਡਦੇ ਆ ਜਿੰਨੇ ਉਹੋ ਜਿਹੇ ਵਿਰੋਧੀ ਆ। ਤੇ ਵੀਰੋ, ਆਪਣਾ ਵੀਡੀਓ ਗੱਡ ਕੇ ਸ਼ੇਅਰ ਕਰ ਦਿਆ ਕਰੋ, ਗੱਡ ਕੇ। ਧੰਨਵਾਦ।